ਸੋ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ ਹਿੰਦੂ ਤਿਉਹਾਰਾਂ ਤੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨਾਂ ਨੂੰ ਜਾਣਬੁੱਝ ਕੇ ਹਿੰਦੂ ਤਿਉਹਾਰਾਂ ਨੂੰ ਨਿਸ਼ਾਨਾ ਬਣਾਉਣ ਦਾ ਦੋਸ਼ ਲਗਾਇਆ। ਉਹਨਾਂ ਨੇ ਭਾਜਪਾ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ। ਗਰੇਵਾਲ ਨੇ ਇਹ ਵੀ ਕਿਹਾ ਹੈ ਕਿ ਦੇਸ਼ ਭਰ ਦੇ ਵਿੱਚ ਕਾਨੂੰਨੀ ਤੌਰ ਤੇ ਘੱਟੋ-ਘੱਟ ਸਮਰਥਨ ਮੁੱਲ ਦੀ ਗਾਰੰਟੀ ਦੇਣਾ ਪੰਜਾਬ ਅਤੇ ਇਸ ਦੇ ਕਿਸਾਨਾਂ ਦੇ ਲਈ ਨੁਕਸਾਨਦੇਹ ਹੋਵੇਗਾ। ਗਰੇਵਾਲ ਨੇ shiromani akali dal ਦੀ ਪ੍ਰਸ਼ੰਸਾ ਕੀਤੀ ਹੈ ਤੇ ਅਕਾਲੀ ਦਲ ਨੂੰ ਦੇਸ਼ ਭਗਤ ਪਾਰਟੀ ਵੀ ਕਿਹਾ। ਸੰਸਦ ਮੈਂਬਰ ਅੰਮ੍ਰਿਤਪਾਲ ਅਤੇ ਖੁਦ ਅੰਮ੍ਰਿਤਪਾਲ ਦੇ ਵੱਲੋਂ ਬਣਾਈ ਜਾ ਰਹੀ ਰਾਜਨੀਤਿਕ ਪਾਰਟੀ ਦੇਸ਼ ਦੇ ਹਿੱਤ ਦੇ ਵਿੱਚ ਨਾ ਹੋਣ ਬਾਰੇ ਗੱਲ ਕੀਤੀ। ਪੰਦਰਾਂ ਜਨਵਰੀ ਨੂੰ ਪੰਜਾਬ ਭਾਜਪਾ ਕਿਸਾਨਾਂ ਦੇ ਮੁੱਦਿਆਂ ਤੇ ਐਮਐਸਪੀ ਤੇ ਰਣਨੀਤੀ ਤੈਅ ਕਰਨ ਦੇ ਲਈ ਚੰਡੀਗੜ੍ਹ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਕਰੇਗੀ।
ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਕਿਸਾਨ ਹੁਣ ਇਕਜੁੱਟ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੀ ਭਾਰਤੀ ਜਨਤਾ ਪਾਰਟੀ ਜਾਂ ਫਿਰ ਕੇਂਦਰ ਸਰਕਾਰ ਵਾਸਤੇ ਕੋਈ ਚੈਲੰਜ ਹੋਵੇਗਾ ਇਹ ਇਹ ਗੱਠਜੋੜ? ਇਸ ਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਹਰਜੀਤ ਗਰੇਵਾਲ ਨੇ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ। ਸਰ, ਜਿਸ ਤਰ੍ਹਾਂ ਦੇ ਨਾਲ ਦੋਵੇਂ ਫਾਰਮ ਜਿਹੜੇ ਹੈਗੇ ਨੇ ਕਿਸਾਨਾਂ ਦੇ, ਉਹ ਉਹਨਾਂ ਨੇ ਏਕਤਾ ਕੀਤੀ ਹੈ ਤੇ ਕਿਹਾ ਹੈ ਕਿ ਸਾਝਾ ਲੜਾਈ ਹੈ, ਮਿਲ ਕੇ ਲੜਾਂਗੇ। ਕੋਈ ਚੁਣੌਤੀ ਭਾਰਤੀ ਜਨਤਾ ਪਾਰਟੀ ਵਾਸਤੇ ਜਾਂ ਫਿਰ ਸਰਕਾਰ ਵਾਸਤੇ ਤੁਸੀਂ ਵੇਖਦੇ ਹੋ ਉਸ ਨੂੰ?
ਨਹੀਂ, ਐਸ ਸੱਚ ਕੋਈ ਚੁਣੌਤੀ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਏਕਤਾ ਹੋਣੀ ਚਾਹੀਦੀ ਹੈ ਕਿਸਾਨ ਦੇ ਭਲੇ ਲਈ, ਕਿਸਾਨ ਦੇ ਹਿੱਤ 'ਚ, ਤੇ ਅਸੀਂ ਉਹਦੀ ਪ੍ਰਸ਼ੰਸਾ ਕਰਾਂਗੇ ਜੇ ਅੱਛਾ ਕੰਮ ਹੋਏਗਾ, ਕਿ ਕਿਸਾਨ ਡਿਵਾਈਡਡ ਨਾ ਹੋਵੇ। ਕੱਲ੍ਹ ਨੂੰ ਕੋਈ ਦੋ ਜਥੇਬੰਦੀਆਂ ਹੋਰ ਆਉਣ, ਕੋਈ ਹੋਰ ਡਿਮਾਂਡ ਰੱਖ ਲੈਣ। ਜਿਹੜੀਆਂ ਕਿਸਾਨ ਦੀਆਂ ਜੈਨੂਅਨ ਡਿਮਾਂਡਸ ਨੇ, ਮੈਂ ਮੰਨਦਾ ਕਿ ਡਿਮਾਂਡ ਹੈਗੀਆਂ ਨੇ, ਪਰ ਐਸੀਆਂ ਵੀ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਮੰਨੀਆਂ ਹੀ ਨਾ ਜਾ ਸਕਣ। ਜਿਸ ਤਰ੍ਹਾਂ ਹੁਣ ਐਮਐਸਪੀ ਦੇ ਬਾਰੇ ਚ ਜਾਖੜ ਸਾਹਿਬ ਨੇ ਵੀ ਬੋਲਿਆ, ਐਮਐਸਪੀ ਦੀ ਕਾਨੂੰਨਨ ਗਰੰਟੀ ਪੂਰੇ ਦੇਸ਼ ਲਈ ਅਗਰ ਦਿੱਤੀ ਜਾਵੇ ਤਾਂ ਉਹ ਹਾਨੀਕਾਰਕ ਆ।
ਪੰਜਾਬ ਵਾਸਤੇ ਜਾਂ ਲੋਕਾਂ ਵਾਸਤੇ?
ਹਾਂ, ਪੰਜਾਬ ਵਾਸਤੇ, ਪੰਜਾਬ ਦੇ ਕਿਸਾਨ ਲਈ। ਉਹ ਕਿਉਂ ਆ? ਕਿਉਂਕਿ ਇਹ ਇਸ ਵੇਲੇ ਐਮਐਸਪੀ ਦੋ ਫਸਲਾਂ ਤੇ ਪੰਜਾਬ 'ਚ ਵੀ ਹੈਗੀ ਆ, ਹਰਿਆਣੇ 'ਚ ਆ। ਸੱਠ ਪਰਸੈਂਟ ਖਰੀਦ ਪੰਜਾਬ 'ਚ ਹੁੰਦੀ ਆ, ਤੀਹ ਪਰਸੈਂਟ ਹਰਿਆਣੇ 'ਚ ਹੁੰਦੀ ਆ, ਦਸ ਪਰਸੈਂਟ ਵੈਸਟਰਨ ਯੂਪੀ 'ਚ ਹੁੰਦੀ ਆ। ਇਹ ਕਿਉਂ ਹੁੰਦੀ ਆ? ਕਿ ਸਾਡੇ ਅਨਾਜ ਦੀ ਕਿੱਲਤ ਹੋ ਗਈ ਸੀ ਲਾਲ ਬਹਾਦਰ ਸ਼ਾਸਤਰੀ ਜੀ ਦੇ ਸਮੇਂ, ਜਦੋਂ ਪ੍ਰਧਾਨ ਮੰਤਰੀ ਸੀ। ਉਹਨਾਂ ਨੂੰ ਵੀ ਕਹਿਣਾ ਪਿਆ ਸੀ ਕਿ ਭਾਈ ਇੱਕ ਟਾਈਮ ਦਾ ਭੋਜਨ ਨਾ ਕਰੋ ਦੇਸ਼ ਵਾਸੀਓ, ਸਾਡੇ ਦੇਸ਼ 'ਚ ਅੰਨ ਸੰਕਟ ਆ ਗਿਆ, ਤੇ ਲੋਕ ਨਹੀਂ ਕਰ ਰਹੇ ਸੀ, ਉਹਨਾਂ ਨੇ ਮੰਨ ਲਿਆ ਸੀ, ਦੇਸ਼ ਭਗਤ ਨੇ ਲੋਕ ਵੀ। ਉਸ ਤੋਂ ਬਾਅਦ ਕੀ ਹੋਇਆ ਕਿ ਪੰਜਾਬ ਹਰਿਆਣਾ ਉਸ ਵੇਲੇ ਪਹਿਲਾਂ ਇਕੱਠੇ ਹੀ ਸੀ, ਤੇ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਗ੍ਰੀਨ ਰੈਵੋਲੂਸ਼ਨ ਲਿਆ ਕੇ ਬਹੁਤ ਅੱਛੀ ਪੈਦਾਵਾਰ ਕੀਤੀ, ਦੇਸ਼ 'ਚ ਅੰਨ ਅੰਨ ਦੇ ਭੰਡਾਰ ਭਰ ਗਏ। ਬਾਅਦ ਚੋਂ ਸਰਪਲਸ ਹੋ ਗਿਆ, ਫਿਰ ਕੋਈ ਖਰੀਦੇ ਨਾ, ਤੇ ਉਸ ਤੋਂ ਬਾਅਦ ਸਰਕਾਰ ਨੂੰ ਇਹ ਜਿਹੜੀ ਐਮਐਸਪੀ ਦੀ ਖਰੀਦ ਆ ਉਸ ਦੀ ਘੋਸ਼ਣਾ ਕਰਨੀ ਪਈ ਸੀ। ਇਸ ਦੇ ਲਈ ਕਾਨੂੰਨਨ ਗਰੰਟੀ ਦੀ ਗੱਲ ਕਰਦੇ ਆ। ਪ੍ਰਧਾਨ ਮੰਤਰੀ ਜੀ ਨੇ ਕਹਿਤਾ ਕਿ ਐਮਐਸਪੀ ਹੈ, ਐਮਐਸਪੀ ਥੀ, ਐਮਐਸਪੀ ਰਹੇਗੀ, ਪਾਰਲੀਮੈਂਟ 'ਚ ਵੀ ਕਹਿਤਾ।
ਉਸ ਤੋਂ ਬਾਅਦ ਐਮਐਸਪੀ ਦੇ ਵਾਸਤੇ ਇੱਕ ਕਾਨੂੰਨ ਵੀ ਬਣਿਆ ਹੋਇਆ, ਪੰਜਾਬ 'ਚ ਵੀ ਬਣਿਆ ਹੋਇਆ। ਜੇ ਕੋਈ ਐਮਐਸਪੀ ਦੇ ਰੇਟ ਤੋਂ ਘੱਟ ਤੇ ਖਰੀਦੇ ਤਾਂ ਉਹ ਵਪਾਰੀ ਹੋਵੇ, ਸਰਕਾਰੀ ਅਧਿਕਾਰੀ ਹੋਵੇ, ਜਿਹਦੀ ਵੀ ਇਨਵੋਲਵਮੈਂਟ ਹੋਵੇ, ਉਹਦੇ ਤੇ ਮੁਕੱਦਮਾ ਦਰਜ ਹੋਏਗਾ। ਪਰ ਕਿੱਥੇ ਹੋਇਆ? ਦਸ ਹਜ਼ਾਰ ਕਰੋੜ ਦੀ ਲੁੱਟ ਹੋ ਗਈ ਇਸ ਵਾਰ ਪੰਜਾਬ ਦੇ ਕਿਸਾਨ ਦੀ। ਕੱਟ ਲੱਗੇ ਨੇ ਨਾ, ਨਹੀਂ ਹੋਇਆ। ਤੇ ਇਹਨਾਂ ਨੇ ਵੀ ਮੰਗ ਨਹੀਂ ਕੀਤੀ ਕਿਸੇ ਨੇ, ਕਿਉਂਕਿ ਇਹ ਸਰਕਾਰੀ ਅਧਿਕਾਰੀ, ਪੋਲੀਟੀਸ਼ੀਅਨ ਔਰ ਵਪਾਰੀ ਦਾ ਜਿਹੜਾ ਨੈਕਸਸ ਆ, ਜਿਹੜਾ ਕਿਸਾਨ ਦੀ ਲੁੱਟ ਕਰਦਾ, ਤੇ ਉਹਦੇ 'ਚ ਸਰਕਾਰ ਵੀ ਨਾਲ ਮਿਲੀ ਹੁੰਦੀ ਹੈ, ਤਾਂ ਉਸ ਦੀ ਕਿਸੇ ਨੇ ਮੰਗ ਨਹੀਂ ਕੀਤੀ। ਜੇ ਕਾਨੂੰਨ ਬਣ ਜੂ, ਕਾਨੂੰਨਾਂ ਨੂੰ ਗਰੰਟੀ ਹੋ ਜੂ, ਫਿਰ ਤਾਂ ਪੂਰੇ ਦੇਸ਼ 'ਚ ਜਿਹੜੇ ਦਸ ਸੂਬਿਆਂ 'ਚ ਜਾਂ ਬਾਰਾਂ ਸੂਬਿਆਂ 'ਚ ਕਣਕ ਹੁੰਦੀ ਹੈ ਜਾਂ ਦਸ 'ਚ ਝੋਨਾ ਹੁੰਦਾ, ਇਹ ਆਪਸ 'ਚ ਹੈ, ਬਾਰਾਂ ਸੂਬਿਆਂ 'ਚ ਸ਼ਾਇਦ ਝੋਨਾ ਹੁੰਦਾ, ਤੇ ਉਸ ਦੀ ਫਿਰ ਵੰਡਵੀਂ ਖਰੀਦ ਹੋਊਗੀ। ਇਹ ਪੀਡੀਐਸ ਲਈ ਚਾਹੀਦਾ ਸਰਕਾਰ ਨੂੰ, ਤੇ ਕਿਸਾਨ ਦਾ ਹਿੱਤ ਹੋਣਾ ਚਾਹੀਦਾ, ਡੱਲੇਵਾਲ ਜੀ ਬਚਣੇ ਚਾਹੀਦੇ ਆ, ਇਹ ਅਸੀਂ ਸਾਰੇ ਹੀ ਚਾਹੁੰਦੇ ਆ, ਪਰ ਜੇ ਇਹ ਕਿਸਾਨ ਹਿੱਤ ਦੀ ਗੱਲ ਕਰਨਗੇ। ਠੀਕ।
ਬਹੁਤ ਬਹੁਤ ਸ਼ੁਕਰੀਆ। ਤਾਂ ਹਰਜੀਤ ਗਰੇਵਾਲ ਸਾਡੇ ਨਾਲ ਕਈ ਮੁੱਦਿਆਂ ਤੇ ਗੱਲ ਕਰ ਰਹੇ ਸਨ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, ਚੰਡੀਗੜ੍ਹ।